ਸਾਡੇ ਮਾਪੇ ਹਮੇਸ਼ਾ ਸਾਨੂੰ ਸਿਖਾਉਂਦੇ ਆਏ ਆ ਬਈ ਜਦੋਂ ਕੋਈ ਆਪ ਤੋਂ ਵੱਡਾ ਬਜ਼ੁਰਗ ਸਾਹਮਣੇ ਹੋਵੇ ਤੇ ਉਹਨੂੰ ਰਿਸਪੈਕਟ ਦੇਣੀ, ਉਹਦੇ ਪੈਰੀਂ ਹੱਥ ਲਾਉਣਾ। ਮੈਨੂੰ ਲੱਗਦਾ ਇਹਦੇ ਵਿੱਚ ਕੋਈ ਵੱਡੀ ਚੀਜ਼ ਨਹੀਂ ਆ। ਬਾਕੀ ਉਹਨਾਂ ਦਾ ਕੀ ਪਰਸਪੈਕਟਿਵ ਹੈ, ਉਹ ਕਿਸ ਚੀਜ਼ ਨੂੰ, ਕਿਹੜੀ ਚੀਜ਼ ਉਹਨਾਂ ਨੂੰ ਬੁਰੀ ਲੱਗੀ ਹੈ, ਤਾਂ ਉਹੀ ਜਵਾਬ ਦੇ ਪਾਉਣਗੇ। ਬਟ ਮੈਨੂੰ ਇਹ ਲੱਗਦਾ ਵੀ ਦਿਲਜੀਤ ਬਹੁਤ ਇੱਕ ਰਿਸਪੌਂਸਿਬਲ ਤੇ ਬਹੁਤ ਸਿਆਣਾ ਆਰਟਿਸਟ ਹੈ। ਉਹ ਪੰਜਾਬ ਦੇ ਹਿੱਤ 'ਚ ਹਮੇਸ਼ਾ ਹੀ ਉਹਨੇ ਗੱਲ ਕੀਤੀ ਹੈ ਔਰ ਪੰਜਾਬ ਦੇ ਨਾਲ ਹਮੇਸ਼ਾ ਹੀ ਖੜਦਾ ਰਿਹਾ। ਮੈਨੂੰ ਲੱਗਦਾ ਕਿ ਵੀ ਕੁਝ ਚੀਜ਼ਾਂ ਸਾਨੂੰ ਇਗਨੋਰ ਕਰਨੀਆਂ ਚਾਹੀਦੀਆਂ ਜੇ ਕੋਈ ਸਾਡੀ ਸਰਦਾਰੀ ਨੂੰ, ਸਾਡੀਆਂ ਚੰਗੀਆਂ ਚੀਜ਼ਾਂ ਨੂੰ ਰਿਪਰੈਜ਼ੈਂਟ ਪੰਜਾਬ ਤੋਂ ਕਿਤੇ ਵੀ ਬਾਹਰ। ਅੱਜ ਦਿਲਜੀਤ ਇੱਕ ਇਹੋ ਜਿਹਾ ਆਰਟਿਸਟ ਹੈ ਜਿਹਨੂੰ ਪੂਰੀ ਦੁਨੀਆ ਜਾਣਦੀ ਤੇ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਹੈ ਔਰ ਉਹ ਚੰਗੇ ਲਈ ਰਿਪਰੈਜ਼ੈਂਟ ਕਰ ਰਿਹਾ। ਸੋ ਮੈਨੂੰ ਲੱਗਦਾ ਵੀ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨੂੰ ਡੀਮੋਟੀਵੇਟ ਨਹੀਂ ਕਰਨਾ।
ਪੰਨੂ ਨੇ ਜਿੱਦਾਂ ਕਿਹਾ ਵੀ ਜਿਹੜਾ ਸ਼ੋਅ ਆ ਉਹਨੂੰ ਨਹੀਂ ਕਰਨ ਦਿੱਤਾ ਜਾਏਗਾ ਆਸਟ੍ਰੇਲੀਆ 'ਚ ਜਿਹੜਾ, ਉਹ ਵਿੱਚ ਵੀ ਆਪਾਂ ਜਿਹੜਾ
ਇਹਦਾ ਜਵਾਬ ਤਾਂ ਉਹੀ ਦੇ ਪਾਉਣਗੇ ਵੀ ਉਹਦਾ ਕਿਉਂ ਨਹੀਂ ਕਰਨ ਦੇਣਾ ਉਹਨਾਂ ਨੇ ਸ਼ੋਅ।
ਉਹਦੇ ਬਿਆਨ ਨੂੰ ਕਿੱਦਾਂ ਵੇਖਦੇ ਤੁਸੀਂ, ਪੰਨੂ ਨੇ ਜਿਹੜਾ ਕਿਹਾ?
ਇਹਦੇ ਤੇ ਮੈਂ ਬਹੁਤੀ ਜ਼ਿਆਦਾ ਟਿੱਪਣੀ ਨਹੀਂ ਕਰਨੀ ਚਾਹਾਂਗਾ। ਮੈਂ ਸਿਰਫ ਇਹ ਕਹੂੰਗਾ ਕਿ ਮੈਂ ਦਿਲਜੀਤ ਨੂੰ ਬਹੁਤ ਪਹਿਲਾਂ ਤੋਂ ਜਾਣਦਾ ਸੀ, ਇਕੱਠੇ ਨੇ ਸ਼ੋਅ ਵੀ ਕੀਤੇ ਆ।
ਸਰ, ਅਮਿਤਾਭ ਬੱਚਨ ਵੀ ਦੇਸ਼ ਦਾ ਮਾਣ ਹੈਗਾ ਹੈ, ਜਿਹਦੇ ਉਹਨੇ ਪੈਰੀ ਹੱਥ ਲਾਇਆ।
ਦੇਖੋ, ਮਾਣ ਹੋਵੇ ਨਾ ਹੋਵੇ, ਸਭ ਤੋਂ ਵੱਡੀ ਗੱਲ ਹੈ ਕਿ ਉਹ ਸਾਡੇ ਫੀਲਡ ਦੇ ਇੱਕ ਮਹਾਨਾਇਕ ਮੰਨੇ ਗਏ ਆ,
ਸੀਨੀਅਰ ਨੂੰ।
ਹਾਂ।
ਸੀਨੀਅਰ ਨੇ, ਔਰ ਸਾਡਾ ਫਰਜ਼ ਬਣਦਾ ਕਿ ਐਜ਼ ਅ ਜੂਨੀਅਰ ਉਹਨਾਂ ਦੀ ਰਿਸਪੈਕਟ ਕਰਨੀ।
ਭਾਈ, ਅੱਗੇ ਉਹਨਾਂ ਨੇ ਹੋਰ ਗੱਲ ਪੁੱਛਣੀ ਹੈ।